ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭਰਾ ਸੰਗਤ ਜੀ ਨੂੰ ਬੇਨਤੀ ਹੈ, ਸੰਗਤ ਦੇ ਜਾਣਕਾਰੀ ਬੱਚਿਆਂ ਨੂੰ ਸਿੱਖ ਕੌਮ ਨਾਲ ਜੋੜਨ ਵਾਸਤੇ, ਸਿੱਖੀ ਨਾਲ ਸਾਂਝ ਪਾਉਣ ਵਾਸਤੇ ਇਹ ਜਿਹੜਾ ਚੈਨਲ ਤੁਹਾਡਾ ਆਪਣਾ ਚੈਨਲ ਹੈ J S T V ਤੇਰਾਂ ਤੇਰਾਂ। ਅਸੀਂ ਇਸ ਚੈਨਲ ਦੁਆਰਾ ਗੁਰਬਾਣੀ ਵਿਚਾਰ, ਸ਼ਬਦ ਵਿਚਾਰ ਤੇ ਬੱਚਿਆਂ ਨੂੰ ਜੋੜਨ ਵਾਸਤੇ ਪ੍ਰਸ਼ਨ ਉੱਤਰ, ਆਮ ਸੰਗਤਾਂ ਵਾਸਤੇ ਪ੍ਰਸ਼ਨ ਉੱਤਰ, ਸੰਗਤਾਂ ਵਾਸਤੇ ਇਹ ਆਪਾਂ ਪ੍ਰਸ਼ਨ ਉੱਤਰ ਜਿਹੜਾ ਉਹਦਾ ਪ੍ਰੋਗਰਾਮ ਵਿੱਚ ਵਿੱਚ ਕਰੀਦਾ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਸਾਡੇ ਗੁਰੂ ਸਾਹਿਬ ਦੇ ਜੀਵਨੀ ਬਾਰੇ ਪਤਾ ਲੱਗੇ, ਕਿਉਂਕਿ ਰੁਚੀ ਘਟ ਗਈ ਅੱਜ ਕੱਲ੍ਹ। ਦੁਬਾਰਾ ਰੁਚੀ ਪੈਦਾ ਕਰਨ ਵਾਸਤੇ ਨਿਮਾਣੀ ਕੋਸ਼ਿਸ਼ ਕੀਤੀ ਹੈ। ਤੁਸੀਂ ਹੁੰਗਾਰਾ ਦਿਓ, ਸਾਥ ਦਿਓ, ਇਸ ਮਿਸ਼ਨ ਨੂੰ ਆਪਾਂ ਅੱਗੇ ਲੈ ਕੇ ਚੱਲੀਏ। ਤੁਸੀਂ ਸਾਰੇ ਵੀਰ ਭਰਾ ਇਸ ਚੈਨਲ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਕਮੈਂਟ ਦੇ ਵਿੱਚ ਵਾਹਿਗੁਰੂ ਤੇ ਲਾਈਕ ਦਾ ਬਟਨ ਦੱਬਿਆ ਕਰੋ ਤੇ ਨਾਲ ਆਪਣੇ ਬੱਚਿਆਂ ਨੂੰ ਇਹ ਪ੍ਰੋਗਰਾਮ ਪੂਰਾ ਦਿਖਾਇਆ ਕਰੋ। ਚੰਗੇ ਪ੍ਰੋਗਰਾਮ ਜਦੋਂ ਦਿਖਾਵਾਂਗੇ ਤੇ ਬੱਚਿਆਂ ਦਾ ਜਿਹੜਾ ਧਿਆਨ ਹੈ ਚੰਗੇ ਪਾਸੇ ਲੱਗੂਗਾ। ਜੇ ਬੱਚਿਆਂ ਦਾ ਧਿਆਨ ਧਰਮ ਵਾਲੇ ਪਾਸੇ, ਗੁਰਮਤਿ ਵਾਲੇ ਪਾਸੇ ਲੱਗਣ ਲੱਗ ਗਿਆ, ਇੱਕ ਦਿਨ ਇਹ ਦੁਨੀਆ ਤੇ ਰੋਸ਼ਨ ਹੋਣਗੇ, ਨਾਮ ਕਮਾਉਣਗੇ, ਰੁਚੀ ਨਾਲ ਪੜ੍ਹਨਗੇ, ਰੁਚੀ ਨਾਲ ਮਾਂ ਪਿਓ ਦੀ ਸੇਵਾ ਕਰਨਗੇ, ਸਮਾਜ ਦੀ ਸੇਵਾ ਕਰਨਗੇ, ਨਸ਼ਿਆਂ ਤੋਂ ਰਹਿਤ ਰਹਿਣਗੇ, ਕਿਉਂਕਿ ਸਿੱਖ ਸਿੱਖੀ ਧਰਮ ਹੀ ਐਸਾ ਹੈ, ਧਰਮ ਜਿਹੜਾ ਹਮੇਸ਼ਾ ਬੰਦੇ ਨੂੰ ਜੋੜ ਦਿੰਦਾ, ਚੰਗੇ ਪਾਸੇ ਲਾ ਦਿੰਦਾ ਹੈ। ਉਹਦੇ ਅੰਦਰ ਜਜ਼ਬਾ ਪੈਦਾ ਹੋ ਜਾਂਦਾ ਹੈ, ਪ੍ਰੇਮ ਪੈਦਾ ਹੋ ਜਾਂਦਾ ਹੈ। ਤੇ ਆਓ ਸਭ ਤੋਂ ਪਹਿਲਾਂ ਜੋ ਅੱਜ ਦਾ ਆਪਾਂ ਪ੍ਰੋਗਰਾਮ ਉਲੀਕ ਰਹੇ ਹਾਂ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੀਵਨੀ ਬਾਰੇ ਪ੍ਰਸ਼ਨ ਉੱਤਰ ਹਨ, ਉਹ ਆਪ ਜੀ ਨਾਲ ਅੱਜ ਸਾਂਝ ਪਾ ਰਹੇ ਹਾਂ। ਤੇ ਫਿਰ ਬੇਨਤੀ ਕਰਾਂਗੇ, ਜੋ ਵੀ ਵੀਰ ਭਰਾ ਇਸ ਪ੍ਰੋਗਰਾਮ ਨੂੰ ਵੇਖੇ, ਅੱਗੇ ਤੋਂ ਅੱਗੇ ਸ਼ੇਅਰ ਕਰਨ, ਆਪਣੇ ਬੱਚਿਆਂ ਨੂੰ ਵੀ ਇਸ ਧਿਆਨ ਵਿੱਚ ਜੋੜੋ, ਲਾ ਲੈਣ, ਬੱਚੇ ਵੀ ਧਿਆਨ ਦੇਣ। ਸੋ ਆਓ ਅੱਜ ਦਾ ਜਿਹੜਾ ਪ੍ਰਸ਼ਨ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਰਥਾਏ ਆਪਾਂ ਅੱਜ ਦੇ ਬਚਨ ਕਰਨੇ ਆ, ਪ੍ਰਸ਼ਨ ਕਰਨੇ ਆ। ਪਹਿਲਾ ਪ੍ਰਸ਼ਨ ਹੈ, ਪ੍ਰਸ਼ਨ ਨੰਬਰ ਇੱਕ, ਸਿੱਖ ਧਰਮ ਦੀ ਨੀਂਹ ਕਿਸ ਨੇ ਰੱਖੀ ਸੀ? ਉੱਤਰ, ਗੁਰੂ ਨਾਨਕ ਦੇਵ ਜੀ ਨੇ। ਪ੍ਰਸ਼ਨ ਨੰਬਰ ਦੋ, ਗੁਰੂ ਨਾਨਕ ਦੇਵ ਜੀ ਦੀ ਭੈਣ ਦਾ ਨਾਮ ਲਿਖੋ। ਉੱਤਰ, ਬੇਬੇ ਨਾਨਕੀ ਜੀ। ਪ੍ਰਸ਼ਨ ਨੰਬਰ ਤਿੰਨ, ਬੇਬੇ ਨਾਨਕੀ ਜੀ ਗੁਰੂ ਨਾਨਕ ਦੇਵ ਜੀ ਤੋਂ ਕਿੰਨੇ ਸਾਲ ਵੱਡੇ ਸਨ? ਉੱਤਰ, ਪੰਜ ਸਾਲ। ਪ੍ਰਸ਼ਨ ਨੰਬਰ ਚਾਰ, ਗੁਰੂ ਜੀ ਨੇ ਕਿੰਨੀ ਉਮਰ ਵਿੱਚ ਜਨੇਊ ਪਾਉਣ ਤੋਂ ਇਨਕਾਰ ਕੀਤਾ ਸੀ? ਉੱਤਰ, ਦਸ ਸਾਲ ਦੀ ਉਮਰ ਦੇ ਵਿੱਚ। ਪ੍ਰਸ਼ਨ ਨੰਬਰ ਪੰਜ, ਗੁਰੂ ਜੀ ਮੱਝੀਆਂ ਦੇ ਵਾਰੀ ਕਿੰਨੀ ਉਮਰ ਵਿੱਚ ਬਣੇ? ਗੁਰੂ ਜੀ ਮੱਝੀਆਂ ਦੇ ਵਾਂਗੀ ਕਿੰਨੀ ਉਮਰ ਵਿੱਚ ਬਣੇ? ਜਾਣੀ ਕਿ ਗੁਰੂ ਸਾਹਿਬ ਨੇ ਮੱਝੀਆਂ ਚਾਰੀਆਂ ਨੇ, ਉਹ ਉਮਰ ਕਿਹੜੀ ਸੀ ਮਹਾਰਾਜ ਦੀ ਉਸ ਵੇਲੇ? ਉੱਤਰ, ਬਾਰਾਂ ਸਾਲ ਦੀ ਉਮਰ ਵਿੱਚ ਮੱਝੀਆਂ ਚਾਰੀਆਂ। ਪ੍ਰਸ਼ਨ ਨੰਬਰ ਛੇ, ਗੁਰੂ ਜੀ ਦਾ ਵਿਆਹ ਕਿੰਨੇ ਸਾਲ ਦੀ ਉਮਰ ਵਿੱਚ ਕਿਸ ਨਾਲ ਹੋਇਆ? ਉੱਤਰ, ਅਠਾਰਾਂ ਸਾਲ ਦੀ ਉਮਰ ਵਿੱਚ ਮਾਤਾ ਸੁਲੱਖਣੀ ਜੀ ਨਾਲ ਵਿਆਹ ਹੋਇਆ। ਪ੍ਰਸ਼ਨ ਨੰਬਰ ਸੱਤ, ਗੁਰੂ ਨਾਨਕ ਦੇਵ ਜੀ ਦੇ ਸਹੁਰੇ ਦਾ ਕੀ ਨਾਮ ਸੀ? ਉੱਤਰ, ਮੂਲ ਚੰਦ ਜੀ। ਪ੍ਰਸ਼ਨ ਨੰਬਰ ਅੱਠ, ਮੂਲ ਚੰਦ ਜੀ ਕਿੱਥੋਂ ਦੇ ਰਹਿਣ ਵਾਲੇ ਸਨ? ਉੱਤਰ, ਬਟਾਲੇ ਦੇ। ਗੁਰੂ ਜੀ ਦੇ ਜੀਜਾ ਜੀ ਦਾ ਕੀ ਨਾਮ ਸੀ? ਉੱਤਰ, ਭਾਈ ਜੈ ਰਾਮ ਜੀ। ਪ੍ਰਸ਼ਨ ਨੰਬਰ ਦਸ, ਗੁਰੂ ਜੀ ਆਪਣੇ ਜੀਜੇ ਜੀ ਕੋਲ ਕਿਸ ਸਥਾਨ ਤੇ ਗਏ? ਉੱਤਰ, ਸੁਲਤਾਨਪੁਰ ਵਿਖੇ। ਪ੍ਰਸ਼ਨ ਨੰਬਰ ਗਿਆਰਾਂ, ਗੁਰੂ ਨਾਨਕ ਦੇਵ ਜੀ ਕਿੱਥੋਂ ਦੇ ਨਵਾਬ ਦੇ ਮੋਦੀ ਬਣੇ? ਉੱਤਰ, ਸੁਲਤਾਨਪੁਰ ਦੇ। ਸੋ ਅੱਜ ਆਪਾਂ ਗਿਆਰਾਂ ਪ੍ਰਸ਼ਨ ਜਿਹੜੇ ਆ ਉਹਦੇ ਉੱਤਰ ਆਪ ਜੀ ਨੇ ਸਰਵਣ ਕੀਤੇ। ਗਿਆਰਾਂ ਪ੍ਰਸ਼ਨ ਤੇ ਗਿਆਰਾਂ ਉੱਤਰ ਆਪ ਜੀ ਨੇ ਅੱਜ ਸਰਵਣ ਕੀਤੇ ਹੈ।
ਤੇ ਕੱਲ੍ਹ ਨੂੰ ਆਪਾਂ ਕੱਲ੍ਹ ਦੀ ਵੀਡੀਓ ਵਿੱਚ ਬਾਰ੍ਹਵੇਂ ਪ੍ਰਸ਼ਨ ਤੋਂ ਅਗਲੇ ਪ੍ਰਸ਼ਨ ਸਰਵਣ ਕਰਾਂਗੇ, ਸੁਣਾਂਗੇ। ਤੇ ਬੋਲਦਿਆਂ ਕੋਲੋਂ, ਇਤਿਹਾਸ ਸੁਣਾਉਂਦਿਆਂ ਕੋਲੋਂ ਹੋਈਆਂ ਭੁੱਲਾਂ ਸੰਗਤ ਜੀ ਬਖਸ਼ ਲਵੋ। ਤੇ ਆਪ ਜੀ ਬਿਲਕੁਲ ਸਾਡੇ ਚੈਨਲ ਨਾਲ ਜੁੜੇ ਰਹੋ ਤੇ ਕੋਈ ਸੁਝਾਅ ਹੋਵੇ ਉਹ ਵੀ ਦੱਸਿਆ ਕਰੋ, ਅਸੀਂ ਫਿਰ ਉਸ ਦੇ ਉੱਤੇ ਅਸੀਂ ਫੁੱਲ ਚੜਾਵਾਂਗੇ, ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਹੋਰ ਪ੍ਰਸ਼ਨ ਆਪ ਜੀ ਨੇ ਪੁੱਛਣਾ ਗੁਰਮਤਿ ਸੰਬੰਧੀ ਤੇ ਕਮੈਂਟ ਬਾਕਸ ਵਿੱਚ ਲਿਖਿਆ ਕਰੋ ਤੇ ਵਾਹਿਗੁਰੂ ਦਾ ਜ਼ਰੂਰ ਜਾਪ ਲਿਖਿਆ ਕਰੋ ਜੀ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਅੱਗੇ ਲੈ ਕੇ ਚੱਲੋ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।